ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਬਹੱਤਰ ਘੰਟੇ ਯਾਨੀ ਕਿ ਅਗਲੇ ਤਿੰਨ ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਸਭ ਤੋਂ ਪਹਿਲਾਂ ਗੱਲ ਆਉਂਦੇ ਘੰਟਿਆਂ ਦੀ ਆਪਾਂ ਕਰ ਲੈਂਦੇ ਹਾਂ। ਜਿਵੇਂ ਕਿ ਸਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਗੱਲ ਆਖੀ ਸੀ ਕਿ ਜਿਹੜਾ ਸਰਕੂਲੇਸ਼ਨ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਸੀ, ਉਹਦੀ ਸਮਾਪਤੀ ਹੋ ਚੁੱਕੀ ਹੈ। ਪੱਛਮੀ ਖੇਤਰਾਂ ਦੇ ਵਿੱਚ ਮੌਸਮ ਅੱਜ ਲਗਭਗ ਗਰਮ ਤੇ ਖੁਸ਼ਕ ਬਣਿਆ ਰਿਹਾ ਤੇ ਟੁੱਟਵੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਕਿਉਂਕਿ ਜਿਹੜਾ ਜਿਹੜਾ ਸਿਸਟਮ ਚੱਲ ਰਿਹਾ ਸੀ ਇਹਦਾ ਹਾਲੇ ਅਸਰ ਹੈ ਜਿਹੜਾ ਉਹ ਪਹਾੜਾਂ ਦੇ ਵਿੱਚ ਤੇ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਮੈਦਾਨਾਂ ਦੇ ਖੇਤਰ ਨੇ, ਭਾਵੇਂ ਉਹ ਦੁਆਬਾ ਖੇਤਰ ਹੈ ਪੰਜਾਬ ਦਾ, ਪੁਆਧ ਖੇਤਰ ਆ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਕੁਛ ਜ਼ਿਲ੍ਹੇ, ਹਰਿਆਣੇ ਦੇ ਉੱਤਰੀ ਭਾਗ ਔਰ ਜਿਹੜੇ ਯੂਪੀ ਦੇ ਪੱਛਮੀ ਭਾਗ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਸਿਸਟਮ ਬਰਕਰਾਰ ਹੈ। ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਉਹ ਤੁਸੀਂ ਦੇਖ ਵੀ ਸਕਦੇ ਹੋ। ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਚੱਲ ਰਹੀ ਹੈ। ਜੀਂਦ, ਰੋਹਤਕ, ਭਵਾਨੀ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਖੇਤਰਾਂ ਦੇ ਕੁਛ ਖੇਤਰ ਨੇ ਜਿੱਥੇ ਇਸ ਵੇਲੇ ਮੀਂਹ ਜਾਰੀ ਨੇ। ਆਉਂਦੇ ਘੰਟਿਆਂ ਦੇ ਵਿੱਚ ਪਟਿਆਲੇ ਦੇ ਕੁਛ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਖੰਨਾ, ਸਰਹੰਦ, ਸਮਰਾਲਾ, ਸਾਹਨੇਵਾਲ, ਦੋਰਾਹਾ, ਲੁਧਿਆਣਾ ਦੇ ਪੂਰਬੀ ਖੇਤਰ, ਨਾਭਾ, ਲਹਿਰਾ ਗਾਗਾ ਔਰ ਮੋਹਾਲੀ, ਚੰਡੀਗੜ੍ਹ, ਰੋਪੜ, ਇਹਨਾਂ ਖੇਤਰਾਂ ਦੇ ਸਾਰੇ ਖੇਤਰ ਨਹੀਂ, ਕੁਛ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਜੇਕਰ ਅੱਗੇ ਵਧੀਏ, ਆਉਂਦੇ ਦਿਨਾਂ ਦੇ ਵਿੱਚ ਕਾਰਵਾਈਆਂ ਘਟਣਗੀਆਂ, ਪਰ ਕਿਤੇ ਨਾ ਕਿਤੇ ਕਾਰਵਾਈਆਂ ਜਾਰੀ ਰਹਿਣਗੀਆਂ, ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ ਤੇ ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ, ਹਰਿਆਣਾ ਦੇ ਉੱਤਰ ਤੇ ਪੂਰਬੀ ਭਾਗ, ਯੂਪੀ ਦੇ ਪੱਛਮੀ ਭਾਗ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਜਾਰੀ ਰਹਿਣ ਦੀ ਉਮੀਦ ਹੈ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਹਾਲਾਂਕਿ ਮੌਸਮ ਵਿਭਾਗ ਨੇ ਕੱਲ੍ਹ ਕੋਈ ਅਲਰਟ ਨਹੀਂ ਕੀਤਾ, ਪਰ ਪਰਸੋਂ ਨੂੰ ਫਿਰ ਤੋਂ ਭਾਰੀ ਮੀਂਹ ਦੇ ਅਲਰਟ ਨੇ, ਕਿਉਂਕਿ ਜਿਹੜੇ ਪਹਾੜਾਂ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ ਉਹਦੇ ਸਦਕਾ ਉਹਦਾ ਜਿਹੜਾ ਅਸਰ ਹੈ ਉਹ ਮੈਦਾਨਾਂ 'ਤੇ ਵੀ ਪੈ ਰਿਹਾ। ਮੈਦਾਨਾਂ 'ਤੇ ਵੀ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਪਏ ਨੇ, ਜਿਹਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਉਮੀਦ ਹੈਗੀ ਆ ਮੀਂਹਾਂ ਦੀ ਹਾਲੇ ਬਰਕਰਾਰ ਹੈ। ਜੋ ਤਾਜ਼ਾ ਅਪਡੇਟ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਜੀ, ਪੰਜ ਤਰੀਕ ਦੇ ਲਈ ਹੈਵੀ ਰੇਨ ਦੇ ਅਲਰਟ ਨੇ, ਪਰ ਇਹ ਕੁਝ ਜ਼ਿਲ੍ਹਿਆਂ ਦੇ ਵਿੱਚ ਨੇ। ਕਿਹੜੇ ਜ਼ਿਲ੍ਹੇ ਨੇ ਉਹ ਵੀ ਤੁਹਾਨੂੰ ਦੱਸਤਾ ਸੀ, ਪਹਾੜਾਂ ਦੇ ਨਾਲ ਲੱਗਦੇ। ਇਸ ਤੋਂ ਇਲਾਵਾ ਕਿਉਂਕਿ monsoon ਦਾ ਸੀਜ਼ਨ ਹੈ ਤੇ ਟੁੱਟਵੇਂ ਬੱਦਲ ਕਿਤੇ ਨਾ ਕਿਤੇ ਬਣਦੇ ਰਹਿਣਗੇ ਗਰਜ ਲਿਸ਼ਕ ਵਾਲੇ, ਗਰਮ ਤੇ ਖੁਸ਼ਕ ਮੌਸਮ ਹੋਏਗਾ, ਫਿਰ ਬੱਦਲ ਵੀ ਬਣਨਗੇ। ਇਸ ਤੋਂ ਇਲਾਵਾ ਨੌ ਤਰੀਕ ਨੂੰ, ਅੱਠ ਤਰੀਕ ਨੂੰ ਵੀ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਫਿਲਹਾਲ ਦੂਰ ਦੀਆਂ ਗੱਲਾਂ ਨੇ, ਆਪਾਂ ਅਗਲੇ ਬਹੱਤਰ ਘੰਟਿਆਂ ਤੱਕ ਗੱਲ ਸੀਮਿਤ ਰੱਖੀਏ ਤੇ ਮੋਟੇ ਤੌਰ 'ਤੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਆਸਾਰ ਘਟਦੇ ਜਾ ਰਹੇ ਨੇ, ਭਾਵੇਂ ਉਹ ਮਾਝਾ ਖੇਤਰ ਆ, ਭਾਵੇਂ ਮਾਲਵਾ ਖੇਤਰ ਹੈ। ਪੂਰਬੀ ਮਾਲਵਾ, ਦੁਆਬਾ ਤੇ ਪੁਆਧ, ਇਹ ਖੇਤਰ ਹਾਲੇ ਤਿਆਰ ਰਹਿਣ, ਇੱਥੇ ਮੀਂਹ ਲੱਗਣਗੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ।